ਹੇ ਰੱਬਾ, ਹੇ ਸੱਚੇ ਪਾਤਸ਼ਾਹ, ਅੱਜ ਮੈਨੂੰ 1000 ਰੁਪਏ ਦੀ ਲੋੜ ਆ ਸਖਤ, ਮੇਰਾ ਹੱਲ ਕਰੋ, ਮੈਨੂੰ ਤੁਹਾਡੇ ਤੇ ਪੂਰਾ ਭਰੋਸਾ।
ਹੇ ਰੱਬ ਸੱਚਿਆ, ਤੇਰੇ ਤੇ ਲੋਕ ਕਿੰਨਾ ਵਿਸ਼ਵਾਸ ਰੱਖਦੇ ਨੇ, ਮੈਂ ਇਹ ਬੰਦੇ ਦਾ ਵਿਸ਼ਵਾਸ ਨਹੀਂ ਟੁੱਟਣ ਦਿੰਦਾ। 1000 ਰੁਪਈਆ ਮੇਰੇ ਕੋਲੇ ਸੀ, ਕਮੇਟੀ ਭਰਨੀ ਸੀ, 500 ਰੁਪਏ ਉਹਨੂੰ ਦੇ ਕੇ ਆਊਂ। ਵਾਹਿਗੁਰੂ, ਬੰਦੇ ਦਾ ਵਿਸ਼ਵਾਸ ਨਹੀਂ ਟੁੱਟਣ ਦਿੰਦਾ। ਜਾਨਾ ਮੈਂ ਕੋਲੇ। ਭਗਤਾ, ਤੇਰੀ ਰੱਬ ਨੇ ਸੁਣ ਲਈ।
ਹੈ ਬਾਈ, ਕਿਵੇਂ?
ਆਹ ਦੇ, ਰੱਬ ਨੇ ਤੈਨੂੰ 500 ਰੁਪਏ ਭੇਜਿਆ।
ਮੈਂ ਤਾਂ ਰੱਬ ਨੂੰ 1000 ਕਿਹਾ ਸੀ ਯਾਰ, ਮੇਰਾ ਤਾਂ ਵਿਸ਼ਵਾਸ ਤੋੜ ਨਹੀਂ ਸਕਦਾ ਉਹ।
ਬਾਈ, 500
ਖੜ ਜਾ, ਖੜ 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 ਜਾ ਤੂੰ। ਆਹੋ ਮੇਰੇ ਸਾਲੇ ਦਾ ਬਿੰਗੇ ਜੇ ਮੂੰਹ ਵਾਲੇ, ਭੈਣ ਦੇ ਚਾਰ ਦਾ, ਤੈਨੂੰ ਕੀ ਗਿਆ ਤੈਨੂੰ ਇਹ ਸਾਲੇ ਦਾ ਤੈਨੂੰ ਭੈਣ ਦੇ ਯਾਰ, ਰੱਬ ਨਾਲ ਵੀ ਬੇਈਮਾਨੀ ਆ। ਨਜ਼ਾਰੇ ਨਜ਼ਾਰੇ।